ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਬਾਂਦਨੀ ਪ੍ਰਿੰਟ ਦੇ ਵਿੱਚ ਪਸ਼ਮੀਨਾ ਆਇਆ, ਬਹੁਤ ਸੋਹਣਾ ਨਿਊ ਜਿਹੀ ਚੀਜ਼ ਆਈ ਹੈ। ਪਲੇਨ ਪਸ਼ਮੀਨਾ ਪਾ ਪਾ ਕੇ ਆਪਾਂ ਬੋਰ ਹੋਏ ਪਏ ਤੇ ਜਾਂ ਬਸ ਬਰਬਰੀ ਪਸ਼ਮੀਨਾ ਆ ਜਾਂਦਾ ਤੀ, ਸਿਲਕ ਪਸ਼ਮੀਨਾ ਆ ਜਾਂਦਾ ਤੀ, ਰਾਮਟੈਕਸ ਦਾ ਪਸ਼ਮੀਨਾ ਆ ਜਾਂਦਾ ਤੀ, ਜਿਹੜਾ ਟੀਸਟਾ ਦਾ ਸੀ ਉਹ ਵੀ ਪਲੇਨ ਸੀ, ਕਟਰਾਈ ਹੈ ਉਹ ਵੀ ਪਲੇਨ ਹੈ। ਬਾਂਦਨੀ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਨਿਊ ਫੈਬਰਿਕ ਆਈ ਹੈ ਜੀ, ਪਸ਼ਮੀਨਾ ਆਇਆ ਜੀ ਬਾਂਦਨੀ ਪ੍ਰਿੰਟ ਦੇ ਵਿੱਚ। ਕਲਰ 9 ਤੋਂ 10 ਹੋਣਗੇ। ਜੋ ਵੀ ਮੇਰੀਆਂ ਭੈਣਾਂ ਨੂੰ ਪਸੰਦ ਹੈ ਸਕਰੀਨਸ਼ਾਟ ਲੈ ਲਓ। ਤੇ ਹੈਂਡ ਵਰਕ ਦੇ ਲਈ ਸੂਟ ਰੈਡੀ ਕਰਵਾਉਣ ਲਈ ਤੁਹਾਨੂੰ ਬੰਗਲੌਰੀ ਸਿਲਕ ਆਈ ਹੈ ਜੀ, ਆਪਾਂ ਉਹ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਜੋ ਵੀ ਤੁਹਾਨੂੰ ਸੂਟ ਪਸੰਦ ਨੇ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇ ਤੁਸੀਂ ਦੇਖਦੇ ਹੋ, ਉਸ ਤੋਂ ਪਹਿਲਾਂ ਰਿਕੁਐਸਟ ਹੈ ਜੀ, ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ। ਤੇ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਦੇਖੋ ਜੀ, ਤੁਸੀਂ ਇਹ ਮੇਰੇ ਸੂਟ ਪਾਇਆ ਹੋਇਆ ਦੇਖਿਆ ਹੋਊਗਾ, ਪਹਿਲਾਂ ਵੀ ਪਾਇਆ ਹੈ ਨਾ ਆਪਾਂ ਸਰਦੀ ਦੇ ਵਿੱਚ, ਤੀਜਾ ਸਾਲ ਲੱਗ ਗਿਆ। ਇਹ ਰਾਮਟੈਕਸ ਦੇ ਪਸ਼ਮੀਨੇ ਤੇ ਬਣਿਆ ਹੋਇਆ, ਨੇਵੀ ਬਲੂ ਕਲਰ ਹੈ। ਕੋਈ ਵੀ ਇਹ ਤੇ ਬੁਰ ਨਹੀਂ ਹੈਗਾ, ਮਸ਼ੀਨ ਦੇ ਵਿੱਚ ਅਸੀਂ ਧੋਣੇ ਆਏ ਨਹੀਂ ਹੈਗਾ ਵੀ ਮੈਂ ਹੱਥ ਨਾਲ ਧੋਊਂਗੀ, ਭੋਰਾ ਵੀ ਇਹ ਤੇ ਬੁਰ ਨਹੀਂ ਆਇਆ। ਨਿੱਘਾ ਸੂਟ ਹੈ, ਬਹੁਤ ਸੋਹਣਾ, ਕੋਈ ਵੀ ਇਹਦੀ ਕਢਾਈ ਦਾ ਫਰਕ ਨਹੀਂ ਪਿਆ। ਦੇਖੋ, ਇਸ ਤਰ੍ਹਾਂ ਪੈਨਲ ਬਣੇ ਹੋਏ ਨੇ, ਬਸ ਸੈਂਟਰ ਦੇ ਵਿੱਚ ਫਲਾਵਰ ਬਣਾਏ ਹੋਏ ਨੇ। ਜੇ ਤੁਸੀਂ ਇਦਾਂ ਦਾ ਸੂਟ ਰੈਡੀ ਕਰਵਾਉਣਾ, ਨਾਰਮਲ ਰੇਂਜ ਦੇ ਵਿੱਚ ਹੋ ਜਾਊਗਾ ਜੀ। ਬਿਲਕੁਲ ਨੇੜੇ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ, ਜਮੀ ਵੀ ਬੁਰ ਨਹੀਂ ਹੈਗਾ 1% ਵੀ। ਤੇ ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਮੇਰੀਆਂ ਭੈਣਾਂ ਨੂੰ ਪਲੀਜ਼ ਰਿਕਵੈਸਟ ਹੈ ਜੀ, ਤੁਸੀਂ ਆਰਡਰ ਥੋੜਾ ਜਲਦੀ ਜਲਦੀ ਕਰ ਲਿਆ ਕਰੋ, ਫਿਰ ਬਾਅਦ ਦੇ ਵਿੱਚ ਕਲਰ ਸੇਮ ਨਹੀਂ ਮਿਲਦੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਂਦਨੀ ਪ੍ਰਿੰਟ ਦੇ ਵਿੱਚ ਪਸ਼ਮੀਨਾ ਦਿਖਾ ਦਈਏ। ਪਸ਼ਮੀਨਾ ਵਧੀਆ ਵਾਲਾ ਰਹੂਗਾ ਜੀ। ਬਾਂਦਨੀ ਪ੍ਰਿੰਟ ਦੇ ਵਿੱਚ ਔਰਗੈਂਜਾ ਤੇ ਸਿਮਰ ਵਾਧੂ ਆਈ ਸੀ, ਪਸ਼ਮੀਨਾ ਪਹਿਲੀ ਵਾਰ ਆਇਆ ਬਾਂਦਨੀ ਪ੍ਰਿੰਟ ਦੇ ਵਿੱਚ। ਇਹ ਰਹੂਗਾ ਜੀ ਪਰਪਲ ਕਲਰ। ਦੇਖੋ, ਸੇਮ ਕਲਰ, ਥੋੜਾ ਜਿਹਾ ਫੋਨ ਦੇ ਵਿੱਚ ਇਹ ਜ਼ਿਆਦਾ ਡਾਰਕ ਦਿਖ ਰਿਹਾ, ਪਰ ਇਸ ਤੋਂ ਲਾਈਟ ਹੈ। ਫੋਨ ਦੇ ਵਿੱਚ ਇਹ ਪੂਰਾ ਗੂੜਾ ਜਾਮਨੀ ਹੋ ਗਿਆ, ਪਰ ਇਸ ਤੋਂ ਲਾਈਟ ਕਲਰ ਹੈਗਾ। ਪਸ਼ਮੀਨਾ ਆ ਗਿਆ ਬਾਂਦਨੀ ਪ੍ਰਿੰਟ ਦੇ ਵਿੱਚ। ਇਹ ਥੋੜਾ ਜਿਹਾ ਇਹਦੇ ਵਿੱਚ ਡਾਰਕ ਦਿਖ ਰਿਹਾ ਤੇ ਇਹ ਨਾ ਜਾਮਨੀ ਜਿਹੀ ਟੋਨ ਤੇ ਹੈ। ਜੇ ਤੁਹਾਨੂੰ ਭੈਣਾਂ ਨੂੰ ਫਿਰ ਵੀ ਕੋਈ ਕਨਫਿਊਜ਼ਨ ਹੋਊਗੀ ਤਾਂ ਤੁਸੀਂ ਮੇਰੇ ਤੋਂ ਇਹਦੀ ਪਿਕ ਲੈ ਲਿਓ। ਵੈਸੇ ਤਾਂ ਇਹ ਥੋੜਾ ਜਿਹਾ ਫਰਕ ਹੈ 19-21 ਦਾ। ਲਓ ਜੀ, ਬਾਂਦਨੀ ਪ੍ਰਿੰਟ ਦੇ ਵਿੱਚ ਪਸ਼ਮੀਨਾ ਆ ਗਿਆ ਜੀ। ਇਹਦਾ ਰੇਟ ਰਹੂਗਾ ਜੀ ਤੁਹਾਨੂੰ 5 ਮੀਟਰ ਦਾ 1350 ਰੁਪਏ ਵਿਦ ਸ਼ਿਪਿੰਗ ਦੇ ਨਾਲ। ਜੇ ਤੁਹਾਨੂੰ ਪਸੰਦ ਹੈ ਕੋਈ ਵੀ ਸੂਟ ਇਹਦੇ ਵਿੱਚੋਂ ਲੈ ਸਕਦੇ ਹੋ। ਫਸਟ ਕਲਰ ਇਹ ਆ ਗਿਆ ਜੀ, ਸੈਕਿੰਡ ਆਊਗਾ ਜੀ ਇਸ ਤਰ੍ਹਾਂ ਦਾ ਗ੍ਰੀਨ ਕਲਰ। ਦੇਖੋ, ਲਓ ਜੀ, ਇਹ ਵਾਲਾ ਇਸ ਤਰ੍ਹਾਂ ਦਾ ਗ੍ਰੀਨ ਕਲਰ ਆ ਗਿਆ। ਬਹੁਤ ਪਿਆਰਾ ਕਲਰ ਹੈ ਇਹ, ਜਿਵੇਂ ਵੀ ਤੁਹਾਨੂੰ ਪਸੰਦ ਆਊਗਾ ਜੀ। ਜੋ ਜੋ ਕਲਰ, ਸਾਰੇ ਕਲਰ ਆਪਣੇ ਕੋਲ ਹੈਗੇ ਨੇ ਅਵੇਲੇਬਲ। ਪਲੀਜ਼ ਰਿਕੁਐਸਟ ਹੈ ਜੀ, ਇਹ ਜਿਹੜੇ ਨਾ ਇਹ ਬਾਂਦਨੀ ਪ੍ਰਿੰਟ ਹੁੰਦੇ ਨੇ, ਇਹ ਬਹੁਤ ਜ਼ਿਆਦਾ ਇੱਕ ਵਾਰ ਪ੍ਰਿੰਟ ਆ ਕੇ ਬਹੁਤ ਘੱਟ ਆਉਂਦੇ ਨੇ। ਬਸ ਤੁਸੀਂ ਮਾੜਾ ਜਿਹਾ ਆਰਡਰ ਫਾਸਟ ਰੱਖ ਲਿਓ। ਜੇ ਤੁਸੀਂ ਇਦਾਂ ਹੀ ਲੈਣਾ ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋ। ਜੇ ਤੇ ਹਲਕਾ ਫੁਲਕਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਲਓ ਜੀ, ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਤੁਸੀਂ ਆਰਾਮ ਨਾਲ ਸੂਟ ਆ ਜਿਹੜਾ ਪਾ ਸਕਦੇ ਹੋ। ਅਗਲਾ ਕਲਰ ਆ ਗਿਆ ਜੀ ਇਹਦਾ ਰਾਣੀ ਕਲਰ।
ਲਓ ਜੀ, ਸੱਤ ਕਲਰ ਮਿਲ ਜਾਣਗੇ ਜੀ ਤੁਹਾਨੂੰ ਇਹਦੇ ਵਿੱਚ। ਬਸ ਰਿਕਵੈਸਟ ਹੀ ਹੈ ਜੀ ਥੋੜੀ ਜਿਹੀ ਨਾ, ਇਹਦਾ ਆਰਡਰ ਫਾਸਟ ਰੱਖਿਓ। ਲਓ ਜੀ, ਵਾਈਟ ਦੇ ਨਾਲ ਇਹਦੇ ਵਿੱਚ ਬਾਂਦਨੀ ਬਣੀ ਹੋਈ ਹੈ। ਕਲਰ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ, ਤੀਜਾ ਕਲਰ ਆ ਗਿਆ। ਲਓ ਜੀ, ਇਸ ਤੋਂ ਬਾਅਦ ਚੌਥਾ ਕਲਰ ਆਊਗਾ ਜੀ ਇਹਦਾ ਮਹਿਰੂਨ। ਦੇਖੋ ਕਿੰਨਾ ਪਿਆਰਾ ਕਲਰ ਹੈ। ਵੀਡੀਓ ਆਪਾਂ ਹੁਣ ਸਵੇਰੇ 10 ਕੁ ਵਜੇ ਅਪਲੋਡ ਕਰਿਆ ਕਰਾਂਗੇ। ਸ਼ਾਮ ਨੂੰ ਮੈਨੂੰ ਥੋੜਾ ਜਿਹਾ ਦੋ ਵੀਡੀਓ ਪਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ ਜੀ, ਬਿਜੀ ਹੋ ਜਾਂਦੇ। ਲਓ ਜੀ, ਅਗਲਾ ਕਲਰ ਆ ਗਿਆ। ਇਹਦੇ ਵਿੱਚ ਥੋੜਾ ਜਿਹਾ ਰੈੱਡ ਦਿਖ ਰਿਹਾ, ਮਹਿਰੂਨ ਕਲਰ ਹੈ ਇਹ ਪੂਰਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਕੇ ਦੇਖਾਂ। ਲਓ ਜੀ, ਰੈੱਡ ਨਹੀਂ ਹੈਗਾ, ਮਹਿਰੂਨ ਕਲਰ ਮਿਲੂਗਾ ਤੁਹਾਨੂੰ ਬਾਂਦਨੀ ਪ੍ਰਿੰਟ ਦੇ ਵਿੱਚ। 1350 ਵਿਦ ਸ਼ਿਪਿੰਗ ਦੇ ਨਾਲ ਪ੍ਰਾਈਸ ਰਹੂਗਾ ਜੀ। ਅਗਲਾ ਕਲਰ ਆ ਗਿਆ ਜੀ ਮੋਰਪੰਖੀ। ਸੱਤ ਕਲਰ ਨੇ ਇਹਦੇ ਵਿੱਚ, ਹੋਰ ਕੋਈ ਅੱਠਵਾਂ ਕਲਰ ਨਹੀਂ ਹੈਗਾ। ਜੇ ਭੈਣਾਂ ਕਹਿਣਗੀਆਂ ਵੀ ਸਾਨੂੰ ਹੋਰ ਕਲਰ ਦੇ ਦਿਓ, ਸਾਰੇ ਕਲਰ ਆ ਗਏ, ਬਹੁਤ ਪਿਆਰੇ ਕਲਰ ਨੇ, ਕੋਈ ਵੀ ਭੜਕੀਲਾ ਨਹੀਂ ਹੈਗਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਿਓ ਜੀ, ਮੋਰਪੰਖੀ ਕਲਰ ਰਹੂਗਾ ਜੀ। ਅਗਲਾ ਆਊਗਾ ਜੀ ਇਹਦਾ ਬਲੈਕ ਕਲਰ। ਲਓ ਜੀ, ਦੇਖੋ ਕਿੰਨਾ ਸੋਹਣਾ ਪਿਆਰਾ ਪ੍ਰਿੰਟ ਹੈ। ਅਗਲਾ ਕਲਰ ਆ ਗਿਆ ਇਹਦਾ ਬਲੈਕ। ਮੇਰੀਆਂ ਭੈਣਾਂ ਬਲੈਕ ਦੀਆਂ ਵੀ ਸ਼ੌਕੀਨ ਨੇ ਬਹੁਤ ਜ਼ਿਆਦਾ। ਪਸ਼ਮੀਨਾ ਜਿਹੜਾ ਇਹ ਵਧੀਆ ਤੁਹਾਨੂੰ ਸੌਫਟ ਵਾਲਾ ਮਿਲੂਗਾ ਜੀ। ਆਰਾਮ ਨਾਲ ਤੁਸੀਂ ਕਿਵੇਂ ਮਰਜ਼ੀ ਇਹਦੇ ਲਾਈਨਿੰਗ ਲਾਉਣੀ ਹੈ, ਲਾਈਕ ਕਰਦੇ ਹੋ ਲਾ ਲਓ, ਨਹੀਂ ਲਾਈਕ ਕਰਦੇ ਨਾ ਲਗਾਓ। ਵਰਕ ਕਰਵਾਉਣਾ ਵਰਕ ਕਰਵਾ ਸਕਦੇ ਹੋ, ਨਹੀਂ ਕੋਈ ਜ਼ਰੂਰੀ ਵੀ ਨਹੀਂ ਹਨਾ। ਕਈ ਭੈਣਾਂ ਦੇ ਬਜਟ 'ਚ ਨਹੀਂ ਆਉਂਦਾ ਵੀ ਵਰਕ ਨਾਲ ਸੂਟ ਆ ਜਿਹੜਾ ਕੋਸਟਲੀ ਚਲਾ ਜਾਂਦਾ। ਇਸ ਕਰਕੇ ਤੁਸੀਂ ਬਿਨਾਂ ਵਰਕ ਤੋਂ ਵੀ ਇਹਨੂੰ ਸੂਟ ਨੂੰ ਰੈਡੀ ਪਾ ਕਰਕੇ ਪਾ ਸਕਦੇ ਹੋ ਆਰਾਮ ਨਾਲ ਘਰ ਦੇ ਵਿੱਚ ਹਨਾ। ਵੀ ਭੈਣਾਂ ਨੂੰ ਤਾਂ ਦੇਖੋ ਜੀ ਗਰਮੀ ਹੈ, ਸਰਦੀ ਹੈ, ਉਹਨਾਂ ਨੂੰ ਤਾਂ ਜਲਦੀ ਸਵੇਰੇ ਉੱਠ ਕੇ ਸਾਰਾ ਦਿਨ ਹੀ ਕੰਮ ਕਰਨੇ ਪੈਂਦੇ ਨੇ। ਲਓ ਜੀ, ਇਸ ਤੋਂ ਬਾਅਦ ਅਗਲਾ ਆ ਗਿਆ ਜੀ ਇਹਦਾ ਮਸਟਰਡ ਕਲਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਇਹ ਵੀ ਸੱਤ ਕਲਰ ਆ ਗਏ। ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲਿਓ ਜੀ ਫਟਾਫਟ। ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਤੋਂ ਰਿਪੀਟ ਕਰਾ ਦਿੰਦੀ ਹਾਂ ਕਲਰਾਂ ਦੀ। ਮਸਟਰਡ ਕਲਰ ਆ ਗਿਆ ਜੀ, ਬਲੈਕ ਕਲਰ ਆ ਗਿਆ ਜੀ, ਮੋਰਪੰਖੀ ਕਲਰ ਆ ਗਿਆ ਜੀ, ਮਹਿਰੂਨ ਕਲਰ ਆ ਗਿਆ ਜੀ, ਰਾਣੀ ਕਲਰ ਆ ਗਿਆ ਜੀ ਤੇ ਮਹਿੰਦੀ ਕਲਰ ਆ ਗਿਆ ਜੀ, ਗ੍ਰੀਨ ਜਿਹਾ ਸੱਤਵਾਂ ਕਲਰ ਆਏਗਾ ਜੀ ਇਸ ਤਰ੍ਹਾਂ ਦਾ ਜਾਮਣੀ। ਲਓ ਜੀ, ਸੱਤ ਕਲਰ ਨੇ, 1350 ਪ੍ਰਾਈਜ਼ ਰਹੂਗਾ। ਵਧੀਆ ਵਾਲਾ ਪਸ਼ਮੀਨਾ ਰਹੂਗਾ, ਕੋਈ ਬੁਰ ਨਹੀਂ ਆਊਗਾ, ਪਸ਼ਮੀਨੇ ਦੀ ਆਪਾਂ ਗਰੰਟੀ ਦੇਵਾਂਗੇ ਜੀ। ਦੇਖੋ, ਜੇ ਤਾਂ ਹੁਣ ਆਪਾਂ ਉਹੀ ਹਨਾ ਉਹਨੂੰ ਵੀ ਕੇਰਾਂ ਮਸ਼ੀਨ ਦੇ ਵਿੱਚ ਸਿੱਟਤਾ, ਸਾਰਾ ਦਿਨ ਮਸ਼ੀਨ ਉਹਨੂੰ ਰਿੜਕੀ ਗਈ, ਉਹ ਗੱਲ ਵੱਖਰੀ ਹੈ ਜੀ। ਜਿਵੇਂ ਹੁਣ ਅਸੀਂ ਇਹ, ਮੈਂ ਦੇਖੋ ਇਹ ਜਿਹੜਾ ਮੇਰੇ ਸੂਟ ਪਾਇਆ ਹੋਇਆ, ਇਹਨੂੰ 2 ਸਾਲ ਹੋ ਗਏ ਮੈਨੂੰ ਸੂਟ ਪਾਉਂਦੀ ਨੂੰ, ਮਸ਼ੀਨ ਦੇ ਵਿੱਚ ਹੀ ਧੋਨੇ ਆ। ਤੇ ਬਸ ਥੋੜਾ ਜਿਹਾ ਜਦੋਂ ਆਪਾਂ ਰਾਤ ਨੂੰ ਪਾ ਕੇ ਪੈਂਦੇ ਹਾਂ ਜੀ, ਉਦੋਂ ਤਾਂ ਉਹਦੇ ਤੇ ਬੁਰ ਆਉਂਦਾ। ਮੈਂ ਇਹ ਸੂਟ ਰਾਤ ਨੂੰ ਕਦੇ ਨਹੀਂ ਪਾ ਕੇ ਪਈ, 3 ਸਾਲ ਹੋ ਗਏ। ਰਾਤ ਨੂੰ ਪਾ ਕੇ ਪੈਣ ਨਾਲ ਸੂਟ ਤੇ ਬੁਰ ਆਉਂਦਾ। ਜਿਹੜੇ ਆਪਣੇ ਕੋਲੇ ਹਨਾ ਵੀ ਹੋਰ ਬਹੁਤ ਨਾਰਮਲ ਸੂਟ ਹੁੰਦੇ ਨੇ, ਜਿਹੜੇ ਆਪਾਂ ਰਾਤ ਨੂੰ ਉਹ ਪਾ ਕੇ ਪੈ ਜਾਈਏ, ਸੂਟ ਬਹੁਤ ਵਧੀਆ ਰਹਿੰਦੇ ਨੇ। ਲਓ ਜੀ, ਇਹ ਹੋ ਗਏ ਜੀ ਪਸ਼ਮੀਨੇ ਦੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬੰਗਲੌਰੀ ਸਿਲਕ। ਜਿਹੜੀਆਂ ਮੇਰੀਆਂ ਭੈਣਾਂ ਹੁਣ ਹੈਂਡ ਵਰਕ ਦਾ ਹਨਾ ਵੀ ਸਾਰਿਆਂ ਨੇ ਸੂਟ ਕਰਾਉਣੇ ਨੇ, ਤੁਸੀਂ 80 ਗ੍ਰਾਮ ਨੂੰ ਛੱਡੋ ਜੀ, 60 ਨੂੰ ਛੱਡੋ, ਇੱਕ ਨਵੀਂ ਚੀਜ਼ ਆਈ ਹੈ ਸ਼ਾਈਨਿੰਗ ਵਾਲੀ। ਇਹ ਬਹੁਤ ਚੀਜ਼ ਵਧੀਆ ਰਹੂਗੀ ਜੀ ਇਹ ਤੁਹਾਨੂੰ। ਨਾਲੇ ਤਾਂ ਇਹ ਪਿਓਰ ਖਾਦੀ ਦੀ ਲੁੱਕ ਦਿੰਦੀ ਹੈ ਜੀ, ਨਾਲੇ ਇਹ ਸ਼ਾਈਨਿੰਗ ਦਿੰਦੀ ਹੈ, ਨਾਲੇ ਇਹ ਸਿਲਕ ਟੋਨ ਹੈ। ਤਿੰਨ ਫੈਬਰਿਕਾਂ ਦੀ ਮਿਲ ਕੇ ਇਹ ਇੱਕ ਫੈਬਰਿਕ ਬਣ ਗਈ ਬਹੁਤ ਸੋਹਣੀ। ਦੇਖੋ ਜੀ, ਨਾਲੇ ਤਾਂ ਇਹਦੇ ਵਿੱਚ ਇਸ ਤਰ੍ਹਾਂ ਖਾਦੀ ਦੀ ਟੋਨ ਆਊਗੀ, ਪਿਓਰ ਖਾਦੀ ਨਹੀਂ ਆਉਂਦੀ ਲਾਈਨਾਂ ਵਾਲੀ। ਤੇ ਇਸ ਤੋਂ ਬਾਅਦ ਦੂਸਰੀ ਆਪਸ਼ਨ ਆ ਗਈ ਜੀ, ਇਹਦੇ ਵਿੱਚ ਸ਼ਾਈਨਿੰਗ ਰਹੂਗੀ ਜੀ। ਤੀਸਰੀ ਆਪਸ਼ਨ ਆ ਗਈ ਜੀ, ਇਹ ਕਰੇਬ ਦੇ ਵਾਂਗੂ, ਜਿਵੇਂ ਤੁਸੀਂ ਕਹਿੰਦੇ ਹੋ ਵੀ 60 ਗ੍ਰਾਮ 80 ਗ੍ਰਾਮ ਕਰੇਬ ਹੋਏਗੀ, ਉਹਦੇ ਵਾਂਗੂ ਹੀ ਇਹਦਾ ਸਟੱਫ ਹੈ, ਬਸ ਇਹਦੇ ਵਿੱਚ ਲਾਈਨਾਂ ਨੇ ਥੋੜ੍ਹੀਆਂ ਥੋੜ੍ਹੀਆਂ ਹਲਕੀਆਂ ਖਾਦੀ ਵਾਂਗੂ। ਲਓ ਜੀ, ਦੇਖੋ, ਬਹੁਤ ਸੋਹਣੀ ਫੈਬਰਿਕ ਹੈ, ਸ਼ਾਈਨਿੰਗ ਵਾਲੀ ਫੈਬਰਿਕ ਹੈ, ਕੋਈ ਇਹ ਐ ਨਹੀਂ ਹੈਗਾ ਵੀ ਸਿੰਜੂਗੀ, ਕੰਪਲੇਨ ਨਹੀਂ ਆਊਗੀ। ਦੇਖੋ ਜੀ, ਇਹ 2000 ਰੁਪਏ ਦਾ ਸੂਟ ਤੁਹਾਨੂੰ ਮਿਲੂਗਾ ਜੀ 5 ਮੀਟਰ। ਜੇ ਤੁਸੀਂ ਤੇ ਵਰਕ ਕਰਵਾਓਗੇ ਤਾਂ ਉਸ ਹਿਸਾਬ ਦੇ ਨਾਲ ਲੱਗ ਜੂਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਹੈਂਡ ਵਰਕ ਦੇ ਵਧੀਆ ਸੂਟ ਰੈਡੀ ਕਰਵਾਉਣੇ ਨੇ, ਤਾਂ ਤੁਸੀਂ ਪਲੀਜ਼ ਇੱਕ ਇੱਕ ਸੂਟ ਇਹ ਤੇ ਰੈਡੀ ਕਰਕੇ ਦੇਖੋ ਜੀ, ਬਹੁਤ ਸੋਹਣੇ ਬਣ ਜਾਣਗੇ। ਪਹਿਲਾ ਕਲਰ ਇਹ ਆ ਗਿਆ ਜੀ, ਦੂਸਰਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਗ੍ਰੇ ਜਿਹਾ। ਲਓ ਜੀ, ਸਾਰੇ ਇਹਦੇ ਵਿੱਚ ਕਲਰ ਨੇ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਕਲਰ ਆ ਗਿਆ, ਗ੍ਰੇ ਆਊਗਾ ਜੀ, 2000 ਰੁਪਏ ਦਾ ਸੂਟ ਰਹੂਗਾ ਵਿਦ ਸ਼ਿਪਿੰਗ ਦੇ ਨਾਲ। ਉਧਰ ਹੀ ਧਰ ਲਓ ਬਈ। ਅਗਲਾ ਕਲਰ ਆ ਗਿਆ ਜੀ ਪਰਪਲ ਕਲਰ। ਦੇਖੋ ਕਿੰਨਾ ਪਿਆਰਾ ਕਲਰ ਰਹੂਗਾ ਇਹ ਵੀ। ਜੇ ਤੁਸੀਂ ਬਾਹਲਾ ਹਨਾ, ਜਿਵੇਂ ਜਾਮਨੀ ਪਰਪਲ ਹੈ ਜਿਹੜਾ, ਜੇ ਆਪਾਂ ਪਲੇਨ ਕਰਦੇ ਆ ਤਾਂ ਬਾਹਲਾ ਭੜਕੀਲਾ ਹੋ ਜਾਂਦਾ। ਇਹਦੇ ਵਿੱਚ ਹਲਕੀ ਸ਼ਾਈਨਿੰਗ ਹੈ, ਨਾਲੇ ਇਹ ਸਿਮਰ ਦਾ ਇਹਦੇ ਵਿੱਚੋਂ ਸ਼ਾਈਨਿੰਗ ਆਊਗੀ ਜੀ, ਨਾਲੇ ਇਹਦੇ ਵਿੱਚ ਖਾਦੀ ਦੀ ਸ਼ਾਈਨਿੰਗ ਆਊਗੀ, ਨਾਲੇ ਇਹ 80 ਗ੍ਰਾਮ ਵਾਂਗੂ ਫੈਬਰਿਕ ਰਹੂਗਾ ਜੀ। ਬਹੁਤ ਸੋਹਣਾ, ਕੋਈ ਇਹਦਾ ਕੰਪਲੇਨ ਨਹੀਂ, ਰੰਗ ਨਹੀਂ ਨਿਕਲੂਗਾ ਜੀ, ਕੋਈ ਇਹ ਸਿੰਜਦੀ ਨਹੀਂ ਹੈਗੀ। ਫੁੱਲ ਗਰੰਟੀ ਵਾਲੀ ਫੈਬਰਿਕ ਹੈ ਜੀ, ਬੰਗਲੌਰੀ ਸਿਲਕ ਬੋਲਦੇ ਨੇ। 2000 ਰੁਪਏ ਦਾ ਸੂਟ ਰਹੂਗਾ। ਸਾਰੇ ਕਲਰ ਆ ਗਏ ਜੀ। ਅਗਲਾ ਆ ਗਿਆ ਜੀ ਪਿੰਕ ਕਲਰ। ਹੈਂਡ ਵਰਕ ਵਾਲੀਆਂ ਭੈਣਾਂ ਹੁਣ ਇਹ ਕਲਰ ਇਹ ਤੇ ਹੈਂਡ ਵਰਕ ਜ਼ਰੂਰ ਕਰਵਾ ਕੇ ਦੇਖੋ ਇੱਕ ਇੱਕ ਸਿੰਗਲ ਸੂਟ ਤੇ। ਅਗਲਾ ਆ ਗਿਆ ਜੀ ਰਸਟ ਕਲਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤੇ ਪੰਜ ਛੇ ਕਲਰ ਨੇ। ਇਹ ਰਸਟ ਕਲਰ ਆ ਗਿਆ ਜੀ ਪੂਰਾ ਪ੍ਰੋਪਰ। ਦੇਖੋ, ਅਗਲਾ ਆਊਗਾ, ਬਹੁਤ ਸੋਹਣੇ ਇਹ ਸਰਦਾਰੀ ਜੀ ਲੁੱਕ ਦੇ ਸੂਟ ਬਣਨਗੇ, ਬਾਹਲੇ ਭੜਕੀਲੇ ਨਹੀਂ ਬਣਦੇ ਹੈਗੇ ਹਨਾ, ਵੀ ਫਿਰ ਬਾਅਦ ਦੇ ਵਿੱਚ ਵੀ ਪਾਉਣੇ ਔਖੇ ਹੋ ਜਾਂਦੇ ਨੇ ਆਪਾਂ ਨੂੰ। ਜਦੋਂ ਵਿਆਹ ਪ੍ਰੋਗਰਾਮ ਦੇ ਵਿੱਚ ਆਪਾਂ ਪਲੇਨ ਬਾਹਲਾ ਗੂੜਾ ਡਾਰਕ ਸੂਟ ਬਣਾ ਲੈਂਦੇ ਆ, ਜਦੋਂ ਬਾਅਦ ਦੇ ਵਿੱਚ ਪਾਉਂਦੇ ਉਹ ਆਪਣੀ ਉਦੋਂ ਅੱਖਾਂ ਨੂੰ ਮਿਚਦਿਆਂ ਅੱਖਾਂ 'ਚ ਵੱਜਦਾ ਵੀ ਇਹ ਜ਼ਿਆਦਾ ਭੜਕੀਲਾ ਹੋ ਗਿਆ। ਇਹ ਕਲਰ ਨੇ ਜਿਹੜੇ ਦੋ ਧਾਰੀਆਂ ਵਾਲੇ ਕਲਰ ਨੇ ਜੀ, ਇਹ ਸਿੰਪਲ ਸੋਬਰ ਰਹਿਣਗੇ, ਇਹਨੂੰ ਤੁਸੀਂ ਕਿਵੇਂ ਮਰਜ਼ੀ ਪਾ ਲਿਓ। ਲਓ ਜੀ, ਕਲਰ ਆਪਾਂ ਦਿਖਾ ਦਿੱਤੇ ਨੇ ਵੀਡੀਓ ਦੇ ਵਿੱਚ, ਕਲਰ ਸੇਮ ਆ ਰਹੇ ਨੇ। ਇਹ ਤਾਂ ਰਸਟ ਹੀ ਹੈ, ਦੋ ਰਸਟ ਸੂਟ ਨੇ ਸੇਮ। ਅਗਲਾ ਆਊਗਾ ਜੀ, ਇਹ ਵੀ ਰਾਣੀ ਥੋੜਾ ਜਿਹਾ, ਜਿਹੜਾ ਪਹਿਲਾਂ ਦਿਖਾਇਆ ਉਹ ਲਾਈਟ ਪਿੰਕ ਹੈ, ਇਹ ਰਾਣੀ ਟੋਨ ਤੇ ਵਗ ਗਿਆ। ਲਓ ਜੀ, ਇਹ ਤੁਹਾਨੂੰ ਦੋ ਤਿੰਨ ਫੈਬਰਿਕਾਂ ਮਿਲ ਕੇ ਬਹੁਤ ਸੋਹਣਾ ਜਿਹੜਾ ਸੂਟ ਬਣਿਆ ਹੋਇਆ। ਮੇਰੀਆਂ ਭੈਣਾਂ, ਹੈਂਡ ਵਰਕ ਦੇ ਸੂਟ ਹੁਣ ਤੁਸੀਂ ਕੁਛ ਨਹੀਂ ਹੁੰਦਾ ਜੀ, ਇਹਦੇ ਨਾਲ 1500, 1800 ਦਾ, 1700 ਦਾ ਸੂਟ ਪੈਂਦਾ ਆਪਾਂ ਨੂੰ। 1700 1800 ਦਾ 80 ਗ੍ਰਾਮ ਕਰੇਬ ਦਾ ਸੂਟ ਪਊਗਾ। ਸਿਰਫ ਇਹ 2000 ਦਾ, 300 ਰੁਪਏ ਮਹਿੰਗਾ ਮਿਲੂਗਾ। ਬਾਕੀ ਇਹਦੀ ਕੋਈ ਆਪਾਂ ਨੂੰ ਕੰਪਲੇਨ ਨਹੀਂ, ਇਹ ਨਹੀਂ ਡਰ ਹੋਊਗਾ ਵੀ ਇਹ ਸਿੰਜੂਗੀ। ਕਈ ਵਾਰ ਤਾਂ ਦੇਖੋ ਜੀ 80 ਗ੍ਰਾਮ ਕਰੇਬ ਵੀ ਜਦੋਂ ਆਪਾਂ ਥੋੜਾ ਜਿਹਾ ਟਾਈਟ ਸੂਟ ਬਣ ਜਾਂਦਾ ਨਾ, ਕਈ ਭੈਣਾਂ ਜ਼ਿਆਦਾ ਫਿਟਿੰਗ ਪਾਉਂਦੀਆਂ ਨੇ, ਉਹ ਵੀ ਸਿੰਜ ਜਾਂਦਾ। ਗਰੰਟੀ ਕੋਈ ਕਿੰਨੀ ਮਰਜ਼ੀ ਲਈ ਜਾਵੇ, ਆਪਾਂ ਇਹ ਗੱਲ ਕਹਿੰਦੇ ਆ ਸਹੀ ਦੱਸਾਂਗੇ ਕਸਟਮਰ ਨੂੰ, ਇੰਨਾ ਪੈਸਾ ਲਾਉਣਾ ਹੁੰਦਾ ਹੈਂਡ ਵਰਕ ਦੇ ਸੂਟ ਦੇ। ਜਦੋਂ ਆਪਾਂ 80 ਗ੍ਰਾਮ ਕਰੇਪ ਜਾਂ 60 ਗ੍ਰਾਮ ਕਰੇਪ ਜ਼ਿਆਦਾ ਟਾਈਟ ਰੱਖਾਂਗੇ, ਉਹ ਸਿੰਜਦੀ ਹੀ ਸਿੰਜਦੀ ਹੈ। ਉਹਦੇ ਆਪਾਂ ਨੂੰ ਬਿਲਕੁਲ ਫਿਟਿੰਗ ਬਾਹਲੀ ਜ਼ਿਆਦਾ ਨਹੀਂ ਕਰਨੀ ਪੈਂਦੀ ਜੀ, ਨਾਰਮਲੀ ਰੱਖਣੀ ਪੈਂਦੀ ਹੈ, ਤਾਂ ਕਰਕੇ ਉਹ ਸੂਟ ਬਚ ਜਾਂਦੇ ਨੇ। ਅਰਜਨ ਦੀ ਕਰੇਪ ਨੇ ਤਾਂ ਸਿੰਜਣੀ ਸਿੰਜਣਾ, ਇਹਦੀ ਤੁਹਾਨੂੰ ਕੋਈ ਕੰਪਲੇਨ ਨਹੀਂ ਹੈਗੀ। ਸਿਰਫ 300 ਰੁਪਏ ਦਾ ਜਿਹੜਾ ਹੈਗਾ ਸੂਟ ਦਾ ਰੇਟ ਦਾ ਫਰਕ ਪਊਗਾ, ਹੋਰ ਕੋਈ ਚੱਕਰ ਨਹੀਂ ਇਹਦਾ। ਨਾਲ ਇਹ ਨਵੀਂ ਸ਼ਾਈਨਿੰਗ ਹੈ, ਕਲਰ ਨਹੀਂ ਭੜਕੀਲੇ ਹੈਗੇ। ਜਲਦੀ ਜਲਦੀ ਮੇਰੀਆਂ ਭੈਣਾਂ ਸੂਟਾਂ ਦੇ ਸਕਰੀਨਸ਼ਾਟ ਲੈ ਲਓ ਜੀ। ਫਿਰ ਆਪਾਂ ਵਰਕ ਵਾਲੇ ਸੂਟ ਆ ਜਿਹੜੇ ਤੁਸੀਂ ਵਰਕ ਰੈਡੀ ਕਰਵਾਉਣਾ, ਪਸਮੀਨੇ ਦੇ ਤੇ ਕਰਾਉਣਾ, ਜੋ ਵੀ ਕਰਵਾਉਣਾ ਨਾਲ ਹੁੰਦੇ, ਫਟਾਫਟ ਆਪਣੀ ਬੁਕਿੰਗ ਕਰੀ। ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਆਰਡਰ ਸ਼ੁਰੂ ਕੀਤੇ ਹੋਏ ਨੇ ਜਾਂ ਆਪਾਂ ਨੂੰ ਫੋਟੋਆਂ ਭੇਜੀਆਂ ਹੋਈਆਂ ਨੇ, ਤਾਂ ਉਹ ਹਾਫ ਪੇਮੈਂਟ ਕਰਕੇ ਹੀ ਸਾਨੂੰ ਸਕਰੀਨਸ਼ਾਟ ਪਾਓ ਜੀ, ਤੇ ਫਿਰ ਤੁਹਾਡਾ ਅਸੀਂ ਆਰਡਰ ਸ਼ੁਰੂ ਕਰਾਂਗੇ। ਸਾਡੇ ਨਾਲ ਕਾਫੀ ਕਸਟਮਰ ਇਦਾਂ ਕਰ ਗਏ ਜੀ, ਸਾਡਾ ਸੂਟ ਰੈਡੀ ਕਰ ਦਿਓ, ਹੁਣ ਉਹ ਰਿਪਲਾਈ ਨਹੀਂ ਦਿੰਦੇ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਆਪਣੀ ਹਾਫ ਪੇਮੈਂਟ ਪਹਿਲਾਂ ਕਰੋ ਜੀ, ਫਿਰ ਅਸੀਂ ਤੁਹਾਡਾ ਆਰਡਰ ਸ਼ੁਰੂ ਕਰਾਂਗੇ। ਫਿਰ ਸਾਨੂੰ ਇਹ ਨਾ ਕਿਹੋ ਵੀ ਸਾਨੂੰ ਇੰਨਾ ਟਾਈਮ ਹੋ ਗਿਆ ਤੁਹਾਨੂੰ ਕਿਹਾ ਨੂੰ, ਤੁਸੀਂ ਸਾਡਾ ਆਰਡਰ ਨਹੀਂ ਸ਼ੁਰੂ ਕੀਤਾ, ਸਾਡੇ ਵਿਆਹ ਦੇ ਵਿੱਚ ਸੂਟ ਨਹੀਂ ਪਏ ਹਨਾ, ਨਹੀਂ ਸੂਟ ਬਣੇ। ਇਹ ਗੱਲ ਨਹੀਂ ਹੋਊਗੀ। ਹਾਫ ਪੇਮੈਂਟ ਤੁਸੀਂ ਪਹਿਲਾਂ ਕਰੋ ਜੀ, ਫਿਰ ਅਸੀਂ ਤੁਹਾਡੇ ਸੂਟ ਰੈਡੀ ਕਰਵਾ ਕੇ ਦੇਵਾਂਗੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।